ਆਜੋ ਤੁਹਾਨੂੰ ਕਰਾ ਦਾਂ ਚੈੱਕ। ਇਹ ਸਾਰਾ ਸਟਾਕ ਆ ਗਿਆ ਜੇ ਵਿਦਆਊਟ ਦੁਪੱਟਾ ਜਿਹੜੇ ਸੀਗੇ, ਜਿਹਦੀ ਆਪਾਂ ਵੀਡੀਓ ਪਾਉਂਦੇ ਨੇ 545 ਵਾਲੀ। ਇਹ ਸਾਰੇ ਸੋਹਣੇ ਸੋਹਣੇ ਸੂਟ ਜਿਹੜੇ ਜੇ ਉਹ ਦੁਬਾਰੇ ਰੀਸਟਾਕ ਹੋ ਗਏ ਜੇ, ਡਿਜ਼ਾਈਨ ਨਵੇਂ ਆਏ ਜੇ। ਇਸ ਤੋਂ ਬਾਅਦ ਆਹ ਕਾਟਨ ਦੇ ਸੂਟ ਨੇ ਆਹ ਸਾਰੇ ਹੀ, ਇਹਨਾਂ ਦੀਆਂ ਵੀਡੀਓ ਜਿਹੜੀਆਂ ਅੱਜ ਲੱਗੀਆਂ ਪੈਣ, ਆਹ ਸਾਰੀ ਵੀਡੀਓ ਇਹਨਾਂ ਸੂਟਾਂ ਦੀ ਪੈਣ ਲੱਗੀ ਆ। ਤੇ ਆਹ ਸੋਹਣੇ ਸੋਹਣੇ ਡਿਜ਼ਾਈਨ ਤੇ heavy heavy party wear suit, ਇਹ ਸਾਰੇ ਸੂਟ ਜਿਹੜੇ ਅੱਜ ਤੁਹਾਨੂੰ ਆਪਾਂ ਦੇਣੇ ਆ ਇਸ ਵੀਡੀਓ ਦੇ ਵਿੱਚ। ਤੇ ਇਹ ਵੀਡੀਓ ਤੁਸੀਂ ਸਕਿਪ ਨਾ ਕਰਿਓ, ਮਿਸ ਨਾ ਕਰਿਓ। ਤੇ ਐਂਡ ਦੇ ਵਿੱਚ ਸੂਟ ਜਿਹੜੇ ਆਉਣੇ ਜੇ ਸਿਲਕ ਦੇ ਵਿੱਚ, ਔਰਗੈਂਜਾ ਦੇ ਵਿੱਚ, ਵਿਸਕੋਸ ਦੇ ਵਿੱਚ, ਸਾਰੇ ਹੀ ਟੌਪ ਟੌਪ ਦੇ ਤੇ ਬਹੁਤ ਜ਼ਿਆਦਾ ਸੋਹਣੇ ਸੋਹਣੇ ਹੈਂਡ ਵਰਕ ਵਾਲੇ। ਤੇ ਰੇਟ ਬੜੇ ਜੈਨੂਅਨ ਆਉਣਗੇ ਜੇ, ਵੀਡੀਓ ਚੈੱਕ ਕਰਿਓ ਤੇ ਸੂਟ ਟੌਪ ਟੌਪ ਦੇ ਜਿਹੜੇ ਜੇ ਬੁੱਕ ਕਰ ਲਿਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੇ welcome ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਦੇ ਉੱਤੇ। ਤੇ ਅੱਜ ਬਹੁਤ ਜ਼ਿਆਦਾ ਸੋਹਣੇ ਸੂਟ ਆ ਗਏ ਪਾਰਟੀ ਵੀਅਰ, ਜਿਹੜੇ ਤੁਸੀਂ ਕਿ ਡਿਮਾਂਡ ਕਰਨ ਡਏ ਹੋ। ਰੋਜ਼ ਮੈਨੂੰ ਮੈਸੇਜ ਕਮੈਂਟ ਇਹੀ ਆਉਂਦੇ ਸੀਗੇ ਕਿ ਪਾਰਟੀ ਵੀਅਰ ਕਦੋਂ ਦੇਣੇ ਆ ਤੁਸੀਂ, ਪਾਰਟੀ ਵੀਅਰ ਕਦੋਂ ਆਉਣੇ ਆ। ਵੇਟ ਤੁਹਾਡੀ ਓਵਰ ਹੋ ਗਈ ਜੇ, ਪਾਰਟੀ ਵੀਅਰ ਸੂਟ ਆ ਗਏ ਨੇ ਬਹੁਤ ਜ਼ਿਆਦਾ ਸੋਹਣੇ, ਰੇਟ ਪਲੱਸ ਜਾਣਗੇ ਪਰ ਕੁਆਲਿਟੀ A1 ਦਊਂਗਾ ਮੈਂ। ਤੇ ਸੂਟ ਤੁਹਾਨੂੰ ਪਾਰਟੀ ਵੀਅਰ ਇੰਨੇ ਸੋਹਣੇ ਸੋਹਣੇ ਦੇਣੇ ਆ, ਜਿਹ 'ਚ ਕਾਟਨ ਤੋਂ ਲੈ ਕੇ ਤੇ ਸਿਲਕ ਬੇਸ ਤੱਕ ਸਾਰੇ ਸੂਟ ਪਾਰਟੀ ਵੀਅਰ ਆਉਣਗੇ ਜੀ ਤੇ ਰੇਟ ਤਬਾਹੀ ਹੋਣਗੇ ਤੇ ਸੂਟ ਐਂਡ ਹੋਣਗੇ ਜੀ। ਆਜੋ ਤੁਹਾਨੂੰ ਕਰਾ ਦਾਂ ਚੈੱਕ। ਇਹ ਸਾਰਾ ਸਟਾਕ ਆ ਗਿਆ ਜੇ ਵਿਦਆਊਟ ਦੁਪੱਟਾ ਜਿਹੜੇ ਸੀਗੇ, ਜਿਹਦੀ ਆਪਾਂ ਵੀਡੀਓ ਪਾਉਂਦੇ ਨੇ 545 ਵਾਲੀ। ਇਹ ਸਾਰੇ ਸੋਹਣੇ ਸੋਹਣੇ ਸੂਟ ਜਿਹੜੇ ਜੇ ਉਹ ਦੁਬਾਰੇ ਰੀਸਟਾਕ ਹੋ ਗਏ ਜੇ, ਡਿਜ਼ਾਈਨ ਨਵੇਂ ਆਏ ਜੇ। ਇਸ ਤੋਂ ਬਾਅਦ ਆਹ ਕਾਟਨ ਦੇ ਸੂਟ ਨੇ ਆਹ ਸਾਰੇ ਹੀ, ਇਹਨਾਂ ਦੀਆਂ ਵੀਡੀਓ ਜਿਹੜੀਆਂ ਅੱਜ ਲੱਗੀਆਂ ਪੈਣ, ਆਹ ਸਾਰੀ ਵੀਡੀਓ ਇਹਨਾਂ ਸੂਟਾਂ ਦੀ ਪੈਣ ਲੱਗੀ ਆ। ਤੇ ਆਹ ਸੋਹਣੇ ਸੋਹਣੇ ਡਿਜ਼ਾਈਨ ਤੇ heavy heavy party wear suit, ਇਹ ਸਾਰੇ ਸੂਟ ਜਿਹੜੇ ਅੱਜ ਤੁਹਾਨੂੰ ਆਪਾਂ ਦੇਣੇ ਆ ਇਸ ਵੀਡੀਓ ਦੇ ਵਿੱਚ। ਤੇ ਇਹ ਵੀਡੀਓ ਤੁਸੀਂ ਸਕਿਪ ਨਾ ਕਰਿਓ, ਮਿਸ ਨਾ ਕਰਿਓ। ਤੇ ਐਂਡ ਦੇ ਵਿੱਚ ਸੂਟ ਜਿਹੜੇ ਆਉਣੇ ਜੇ ਸਿਲਕ ਦੇ ਵਿੱਚ, ਔਰਗੈਂਜਾ ਦੇ ਵਿੱਚ, ਵਿਸਕੋਸ ਦੇ ਵਿੱਚ, ਸਾਰੇ ਹੀ ਟੌਪ ਟੌਪ ਦੇ ਤੇ ਬਹੁਤ ਜ਼ਿਆਦਾ ਸੋਹਣੇ ਸੋਹਣੇ ਹੈਂਡ ਵਰਕ ਵਾਲੇ। ਤੇ ਰੇਟ ਬੜੇ ਜੈਨੂਅਨ ਆਉਣਗੇ ਜੇ, ਵੀਡੀਓ ਚੈੱਕ ਕਰਿਓ ਤੇ ਸੂਟ ਟੌਪ ਟੌਪ ਦੇ ਜਿਹੜੇ ਜੇ ਬੁੱਕ ਕਰ ਲਿਓ। ਤੇ ਕਰਿਓ ਚੈੱਕ ਜੀ, ਪਹਿਲਾ ਹੀ ਸੂਟ ਬਹੁਤ ਜ਼ਿਆਦਾ ਸੋਹਣਾ ਜੇ ਤੇ ਫੈਬਰਿਕ ਆਉਣਾ ਜੇ ਇਹਦਾ ਪਿਓਰ ਕਾਟਨ ਦਾ, ਬਹੁਤ ਜ਼ਿਆਦਾ ਸੋਹਣਾ ਸਟੱਫ ਜੇ, ਮੂੰਗੀਆ ਸ਼ੇਡ ਤੇ ਨਾਲ ਇਹਦੇ ਦੁਪੱਟਾ ਜਿਹੜਾ ਆਉਣਾ ਜੇ ਬਹੁਤ ਜ਼ਿਆਦਾ ਸੋਹਣਾ ਸੁਪਰ ਨੈਟ ਦੇ ਵਿੱਚ। ਤੇ ਬਾਟਮ ਆਉਣੀ ਜੇ ਇਹਦੇ ਨਾਲ ਬਹੁਤ ਸ਼ਾਨਦਾਰ ਜਿਹੜੀ ਆਉਣੀ ਜੇ ਕਾਟਨ ਦੀ। ਬਾਟਮ ਦਾ ਡਿਜ਼ਾਈਨ ਵੇਖ ਲਓ ਤੇ ਵਰਕ ਚੈੱਕ ਕਰੋ, ਵਰਕ ਦੀ ਸਫਾਈ ਚੈੱਕ ਕਰਿਓ। ਤੇ ਨਾਲ ਦੁਪੱਟਾ ਜਿਹੜਾ ਜੇ ਉਹ ਇਸ ਵਾਰੀ ਆ ਗਿਆ ਜੇ ਪੂਰਾ ਡਿਜ਼ਾਈਨਰ ਬਣਿਆ ਦੁਪੱਟਾ। ਦੁਪੱਟੇ ਦਾ ਵੀ ਸੇਮ ਵਰਕ ਜਿਹੜਾ ਜੇ ਉਹ ਮਿਲ ਜੂਗਾ ਤੁਹਾਨੂੰ ਇਹਦੇ ਨਾਲ ਦਾ, ਬਾਟਮ ਨਾਲ ਦਾ। ਤੇ ਪੱਲਿਆਂ ਦੇ ਉੱਤੇ ਇਹਦੇ ਜਿਹੜਾ ਜੇ ਬਹੁਤ ਸੋਹਣਾ ਕੱਟ ਵਰਕ ਵੀ ਹੋਇਆ ਹੈ। ਤੇ ਇਹ ਤੁਸੀਂ ਸੋਹਣਾ ਜਿਹਾ ਸੂਟ ਤੇ ਸੋਹਣਾ ਜਿਹਾ ਡਿਜ਼ਾਈਨ ਸਾਡੇ ਕੋਲ ਬੁੱਕ ਕਰ ਸਕਦੇ ਜੇ ਸਿਰਫ ਤੇ ਸਿਰਫ 790 ਰੁਪਈਆਂ ਦੇ ਵਿੱਚ। ਸ਼ਿਪਿੰਗ ਫ੍ਰੀ ਦਊਂਗਾ ਆਲ ਓਵਰ ਇੰਡੀਆ ਦੇ ਵਿੱਚ। ਸਿੰਗਲ ਸੂਟ ਚਾਹੇ ਤੁਸੀਂ ਮੰਗਵਾ ਲਿਓ, 790 ਰੁਪਈਏ ਰੇਟ ਆਊਗਾ ਜੇ। ਬਹੁਤ ਟੌਪ ਦੀ ਕੁਆਲਿਟੀ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਜੇ ਤੇ ਬਹੁਤ ਜ਼ਿਆਦਾ ਪਿਆਰਾ ਡਿਜ਼ਾਈਨ ਜੇ।
ਤੇ ਆ ਵੀ ਚੈੱਕ ਕਰਿਓ ਜੀ ਨੈਕਸਟ ਕਲਰ, ਬਹੁਤ ਸ਼ਾਨਦਾਰ ਸੂਟ ਜੇ ਤੇ ਬਹੁਤ ਜ਼ਿਆਦਾ ਸੋਹਣਾ ਸਟੱਫ ਜੇ। ਸੇਮ ਉਹੀ ਕਾਟਨ ਦਾ ਆ ਜਾਊਗਾ ਜੇ ਸੂਟ, ਚੈੱਕ ਕਰ ਲਿਓ, ਬਹੁਤ ਜ਼ਿਆਦਾ ਪਿਆਰਾ ਸਟੱਫ ਜੇ। ਦੁਪੱਟਾ ਜਿਹੜਾ ਜੇ ਉਹ ਵੀ ਬਹੁਤ ਜ਼ਿਆਦਾ ਪਿਆਰਾ ਜੇ ਕਾਟਨ ਦੇ ਵਿੱਚ ਤੇ ਬਹੁਤ ਜ਼ਿਆਦਾ ਸੋਹਣਾ ਇਹਦੇ ਉੱਤੇ ਹੈਗਾ ਜੇ ਬਾਟਮ ਵਰਕ। ਆ ਗਈ ਜੇ ਬਾਟਮ ਇਹਦੀ ਤੇ ਬਾਟਮ ਦੇ ਉੱਤੇ ਵਰਕ ਤੁਸੀਂ ਵੇਖ ਸਕਦੇ ਜੇ, ਕਿੰਨਾ ਜ਼ਿਆਦਾ ਸੋਹਣਾ ਤੇ ਹੈਵੀ ਵਰਕ ਤੇ ਕਿੰਨੀ ਜ਼ਿਆਦਾ ਸਫਾਈ ਦੇ ਨਾਲ। ਤੇ ਰੇਟ ਸੇਮ ਉਹੀ ਆਊਗਾ ਇਹਦਾ ਵੀ 790 ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਲਓ ਜੀ, ਆ ਵੀ ਚੈੱਕ ਕਰਿਓ, ਬਹੁਤ ਜ਼ਿਆਦਾ ਸ਼ਾਨਦਾਰ ਸੂਟ ਜੇ ਤੇ ਬਹੁਤ ਜ਼ਿਆਦਾ ਸੋਹਣਾ ਇਹਦਾ ਸਟੱਫ ਜੇ। ਚੈੱਕ ਕਰਿਓ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਜੇ ਤੇ ਇਹਦਾ ਕਲਰ ਹੈਗਾ ਜੇ ਲਾਈਟ ਸਕਾਈ ਤੇ ਇਹਦੇ ਵਿੱਚ ਜਿਹੜਾ ਜੇ ਤੁਹਾਨੂੰ ਥੋੜ੍ਹਾ ਜਿਹਾ ਕਲਰ ਹੋ ਸਕਦਾ 19-21 ਡਿਫਰੈਂਟ ਆਉਂਦਾ ਹੋਵੇ, ਚੇਂਜ ਆਉਂਦਾ ਹੋਵੇ, ਪਰ ਮੈਂ ਤੁਹਾਨੂੰ ਪਿੱਛੇ ਜਾ ਕੇ ਕੈਮਰੇ ਦੇ ਨਾਲ ਦਿਖਾ ਦਿੰਦਾ, ਚੈੱਕ ਕਰਾ ਦਿੰਦਾ। ਤੇ ਬਹੁਤ ਜ਼ਿਆਦਾ ਸੋਹਣਾ ਕਲਰ ਜੇ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਥੋੜ੍ਹਾ ਜਿਹਾ ਇਹਦੇ ਵਿੱਚ ਹੈਗਾ ਜੇ ਲਾਈਟ ਕਲਰ, ਇਹਦੇ ਵਿੱਚ ਵੀਡੀਓ 'ਚ ਤੁਹਾਨੂੰ ਥੋੜ੍ਹਾ ਜਿਹਾ ਕਲਰ ਆਉਣ ਡਿਆ ਡਾਰਕ ਸਕਾਈ ਕਲਰ ਜੇ, ਬਹੁਤ ਜ਼ਿਆਦਾ ਸੋਹਣਾ। ਦੁਪੱਟਾ ਹੈਗਾ ਜੇ ਮਸਲੀਨ ਦਾ ਤੇ ਸੈਮੀ ਮਸਲੀਨ ਨਹੀਂ ਜੇ, ਪਿਓਰ ਮਸਲੀਨ ਦਾ ਦੁਪੱਟਾ ਜੇ। ਤੇ ਨਾਲ ਇਹਦੇ ਜਿਹੜਾ ਫੈਬਰਿਕ ਹੈ ਇਹਦਾ ਮੈਂ ਤੁਹਾਨੂੰ ਦੱਸ ਦਿੰਦਾ, ਕੱਟ ਵੱਡੇ ਪਰ ਦੀ ਜੇ 3.5 ਮੀਟਰ ਦੀ ਤੇ ਫੈਬਰਿਕ ਹੈਗਾ ਜੇ ਮੋਡਾਲ ਕਾਟਨ ਦਾ, ਪਿਓਰ ਮੋਡਾਲ ਕਾਟਨ ਜੇ। ਵਰਕ ਤੁਸੀਂ ਵੇਖ ਸਕਦੇ ਜੇ, ਲੈਂਥ ਦੀ ਕੋਈ ਪ੍ਰੋਬਲਮ ਨਹੀਂ ਜੇ, ਨੈਕ ਦੇ ਉੱਤੇ ਡਿਜ਼ਾਈਨ ਕੋਈ ਨਹੀਂਗਾ, ਜਿੰਨੀ ਮਰਜ਼ੀ ਇਹਦੀ ਤੁਸੀਂ ਲੈਂਥ ਬਣਾ ਲਿਓ। ਤੇ ਨਾਲ ਇਹਦੇ ਤੁਹਾਨੂੰ ਸ਼ਾਨਦਾਰ ਆ ਜਾਊਗਾ ਦੁਪੱਟਾ। ਇਹਦਾ ਦੁਪੱਟਾ ਵੀ ਇੱਕ ਵਾਰੀ ਤੁਹਾਨੂੰ ਖੋਲ੍ਹ ਕੇ ਦਿਖਾ ਦਿੰਦਾ ਮੈਂ, ਬਹੁਤ ਜ਼ਿਆਦਾ ਪਿਆਰਾ ਦੁਪੱਟਾ ਜੇ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਰੇਟ ਆਉਣਾ ਜੇ ਇਹਦਾ ਤੁਹਾਨੂੰ ਸਿਰਫ ਤੇ ਸਿਰਫ 990 ਰੁਪਏ। ਤੇ ਪਾਰਟੀ ਵੇਅਰ ਸੂਟ ਜੇ ਅੱਜ ਦੇ ਸਾਰੇ ਸੂਟ ਤੁਸੀਂ ਚੈੱਕ ਕਰ ਸਕਦੇ ਜੇ ਤੇ ਇਹ ਤੁਸੀਂ ਆਨਲਾਈਨ ਵੀ ਲੈ ਸਕਦੇ ਜੇ ਤੇ ਆਫਲਾਈਨ ਵੀ ਸਾਡੇ ਕੋਲ ਲੈ ਸਕਦੇ ਜੇ। ਤੇ ਆਫਲਾਈਨ ਲੈਣ ਵਾਸਤੇ ਤੁਹਾਨੂੰ ਸਾਡੇ ਕੋਲ ਆਉਣਾ ਪਊਗਾ ਪਿੰਡ ਜਗਦੇਵ ਕਲਾਂ, ਲੁਹਾਰਕਾ ਰੋਡ, ਅੰਮ੍ਰਿਤਸਰ, ਹਾਈ ਸਕੂਲ ਵਾਲੀ ਗਲੀ 'ਚ ਆਣ ਕੇ ਤੁਸੀਂ ਮੈਨੂੰ ਫੋਨ ਮੈਸੇਜ ਕਰ ਲਿਓ, ਪਿੰਡ ਜਗਦੇਵ ਕਲਾਂ। ਤੇ ਬਾਕੀ ਸਟਾਕ ਜਿਹੜਾ ਜੇ ਉਹ ਅੱਜ ਵੀਡੀਓ ਵੇਖਣ ਡਏ ਜੇ ਤੇ ਤੁਹਾਨੂੰ ਅੱਜ ਸ਼ਾਮ ਤੱਕ ਮਿਲੂਗਾ ਤੇ ਹੋ ਸਕਦਾ ਜਦੋਂ ਤੁਸੀਂ ਲੇਟ ਆਓ ਤਾਂ ਫਿਰ ਮੁਸ਼ਕਲ ਜੇ। ਰੇਟ ਹੈਗਾ ਜੇ ਇਹਦਾ ਸਿਰਫ 990 ਰੁਪਏ, ਸ਼ਿਪਿੰਗ ਹੈਗੀ ਜੇ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ। ਤੇ ਇਸੇ ਦੇ ਵਿੱਚ ਹੀ ਆ ਗਿਆ ਜੇ ਆਪਣੇ ਕੋਲ ਸੈਕਿੰਡ ਕਲਰ, ਬਹੁਤ ਪਿਆਰੀ ਸ਼ੇਡ ਜੇ ਮਸਟਰਡ ਤੇ ਫੈਬਰਿਕ ਹੈਗਾ ਜੇ ਮੋਡਾਲ ਕਾਟਨ ਦਾ। ਚੈੱਕ ਕਰਿਓ ਜੀ, ਪਹਿਲਾਂ ਤਾਂ ਵਰਕ ਚੈੱਕ ਕਰਿਓ ਸੂਟ ਦਾ, ਬਹੁਤ ਪਿਆਰੀ, ਬਹੁਤ ਜ਼ਿਆਦਾ ਸੋਹਣੀ ਸਫਾਈ ਵਰਕ ਦੀ। ਤੇ ਨੈਕ ਦੇ ਉੱਤੇ ਜਿੱਦਾਂ ਮੈਂ ਤੁਹਾਨੂੰ ਦੱਸਣ ਡਿਆ ਵੀ ਕੋਈ ਡਿਜ਼ਾਈਨ ਨਹੀਂ ਗਾ ਇਹਦਾ ਤੇ ਤੁਸੀਂ ਇਹਦੀ ਲੈਂਥ ਜਿੰਨੀ ਮਰਜ਼ੀ ਬਣਾ ਲਿਓ। ਵੱਡੇ ਪਰ ਦੇ ਵਿੱਚ ਜੇ 3.5 ਮੀਟਰ ਦੀ ਕੱਟ ਦੇ ਨਾਲ। ਤੇ ਆਹ ਇਹਦਾ ਹੈਗਾ ਜੇ ਦੁਪੱਟਾ, ਦੁਪੱਟਾ ਚੈੱਕ ਕਰੋ ਜੀ, ਬਹੁਤ ਸ਼ਾਨਦਾਰ ਦੁਪੱਟਾ ਜੇ, ਪਿਓਰ ਮਸਲੀਨ ਕਾਟਨ ਦਾ ਦੁਪੱਟਾ ਤੇ ਮੋਡਾਲ ਕਾਟਨ ਦਾ ਸੂਟ। ਰੇਟ ਹੈਗਾ ਜੇ 990 ਰੁਪਏ ਤੇ ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆ ਵੀ ਕਰਿਓ ਚੈੱਕ ਜੀ, ਆ ਵੀ ਕਮਾਲ ਦੇ ਸੂਟ ਨੇ ਤੇ ਕਮਾਲ ਦੇ ਡਿਜ਼ਾਈਨ ਨੇ। ਇਹ ਵੀ ਤੁਸੀਂ ਆਨਲਾਈਨ ਆਫਲਾਈਨ ਜਿਹੜੇ ਜੇ ਸਾਡੇ ਕੋਲ ਲੈ ਸਕਦੇ ਜੇ।
ਲਓ ਜੀ, ਚੈੱਕ ਕਰਿਓ, ਇਹ ਵੀ ਕਲਰ ਆ ਗਿਆ ਜੇ ਬਹੁਤ ਜ਼ਿਆਦਾ ਸੋਹਣਾ ਲਾਈਟ ਸਕਾਈ ਸ਼ੇਡ। ਤੇ ਇਹ ਵੀ ਤੁਸੀਂ ਸਾਡੇ ਕੋਲ ਆਨਲਾਈਨ ਤੇ ਆਫਲਾਈਨ ਬੁੱਕ ਕਰ ਸਕਦੇ ਜੇ। ਤੇ ਆਹ ਹੈਗਾ ਜੇ ਇਹਦਾ ਸ਼ਾਨਦਾਰ ਜਿਹਾ ਕਲਰ। ਤੇ ਸੂਟ ਤੁਸੀਂ ਸਾਡੇ ਕੋਲ ਬੁੱਕ ਕਰ ਲਿਓ, ਸਕਰੀਨਸ਼ਾਟ ਲੈ ਲਿਓ ਜਲਦੀ ਜਲਦੀ ਤੇ ਸੂਟ ਬੁੱਕ ਕਰਿਓ। ਪਹਿਲਾਂ ਤਾਂ ਤੁਹਾਨੂੰ ਮੈਂ ਸੂਟ ਦਾ ਵਿਖਾਉਣਾ ਫੈਬਰਿਕ, ਫਿਰ ਵਰਕ ਤੇ ਫਿਰ ਇਹਦੀਆਂ ਦੱਸਦੇ ਆਂ ਹੋਰ ਖੂਬੀਆਂ। ਤੇ ਇਹਦਾ ਤੁਸੀਂ ਚੈੱਕ ਕਰ ਸਕਦੇ ਜੇ, ਵਰਕ ਬਹੁਤ ਸ਼ਾਨਦਾਰ ਜੇ ਸੂਟ ਦੇ ਉੱਤੇ, ਬਹੁਤ ਪਿਆਰਾ ਡਿਜ਼ਾਈਨ ਜੇ। ਤੇ ਇਹਦੇ ਵਿੱਚ ਸਾਰਾ ਜਿਹੜਾ ਜੇ ਇਹ ਲੱਗਾ ਜੇ ਪੈਚ, ਸਾਰਾ ਹੀ ਚਿਕਨ ਦਾ ਪੈਚ ਜੇ, ਇਹਦੇ ਮਿਰਰ ਵਰਕ ਜੇ, ਥ੍ਰੈਡ ਵਰਕ ਜੇ। ਲੈਂਥ ਇਹਦੀ ਤੁਹਾਨੂੰ ਮੈਂ ਹੁਣੇ ਚੈੱਕ ਕਰਕੇ ਦੱਸ ਦਿੰਦਾ ਵੀ ਇਹਦੀ ਕਿੰਨੀ ਲੈਂਥ ਜਿਹੜੀ ਰੈਡੀ ਹੋ ਜਾਂਦੀ ਆ। ਤੇ ਇਹਦੇ ਵਿੱਚ ਕਲਰ ਜਿਹੜੇ ਤੁਹਾਨੂੰ ਉਹ ਵੀ ਮਿਲ ਜਾਣਗੇ ਜੇ। ਤੇ ਆਹ ਸੋਹਣਾ ਜਿਹਾ ਘੇਰਾ ਇਹਦਾ, ਤੇ ਇਧਰੋਂ ਨਾਲ ਹੈਗਾ ਜੇ ਇਹਦੇ ਬਾਹਵਾਂ ਦੇ ਉੱਪਰ ਡਿਜ਼ਾਈਨ ਬੜਾ ਸੋਹਣਾ, ਆਹ ਬਾਹਵਾਂ ਦਾ ਡਿਜ਼ਾਈਨ ਜੇ ਇਹਦਾ। ਤੇ ਆਹ ਨਾਲ ਹੈਗਾ ਜੇ ਦੁਪੱਟਾ ਇਹਦੇ ਮਸਲੀਨ ਦਾ, ਟਾਈ ਐਂਡ ਡਾਈ ਕਲਰ ਦਾ। ਤੇ ਇਹਦੀ ਲੈਂਥ, ਇਹ ਸਾਰੇ ਸੂਟ ਦੇ ਵਿੱਚ ਤੁਹਾਨੂੰ ਐਮਬ੍ਰੋਇਡਰੀ ਛੋਟੀ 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 ਬੂਟੀਆਂ ਮਿਲ ਜਾਣਗੀਆਂ। ਤੇ ਆਹ ਸੋਹਣਾ ਜਿਹਾ ਵਰਕ ਜਿਹੜਾ ਇਹ ਵੀ ਮਿਲ ਜੂਗਾ, ਨੈਕ ਦੇ ਉੱਪਰ ਵਰਕ ਮਿਲ ਜੂਗਾ। ਤੇ ਰੇਟ ਇਹਦਾ ਆਊਗਾ ਜੇ ਸਿਰਫ ਤੇ ਸਿਰਫ ਸੇਮ ਉਹੀ 990 ਰੁਪਈਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਅੱਜ ਦੀ ਵੀਡੀਓ ਦੇ ਸੂਟ ਜਿਹੜੇ ਆ, ਇਹ ਤੁਹਾਡੇ ਜਿਹੜੇ ਆ 1500, 1600 ਦੀ ਰੇਂਜ ਦੇ ਆ, ਜਿਹੜੇ ਤੁਹਾਨੂੰ ਆਪਾਂ 890, 90 ਦੇ ਦੇਣ ਡਏ ਅੱਜ। ਤੇ ਇਹਦੀ ਜਿਹੜੀ ਨੈਕ ਦਾ ਡਿਜ਼ਾਈਨ ਨਹੀਂ ਜੇ ਹੈਗਾ, ਉੱਪਰੋਂ ਲੈ ਕੇ ਤੇ ਇੱਥੋਂ ਤੱਕ ਇਹਨੂੰ ਤੁਸੀਂ ਫੋਲਡ ਵੀ ਕਰਦੇ ਜੇ ਨਾ ਇੱਥੋਂ ਸੂਟ ਨੂੰ, ਤੇ ਫਿਰ ਵੀ ਇਹਦੀ ਲੈਂਥ ਜਿਹੜੀ ਜੇ 45, 46 ਤੱਕ ਰੈਡੀ ਹੋ ਜਾਂਦੀ ਜੇ। ਤੇ ਬਾਕੀ ਉੱਪਰੋਂ ਜੇ ਹੋਰ ਤੁਸੀਂ ਉੱਪਰ ਬਣਾ ਲਓ ਡਿਜ਼ਾਈਨ, ਤੇ ਇਹਦੀ 47, 48 ਤੱਕ ਵੀ ਚੱਲ ਜਾਂਦੀ ਜੇ। ਫਿਲਹਾਲ ਇਹਦੀ ਜਿਹੜੀ ਆ ਉਹ ਤੁਸੀਂ ਮੰਨ ਕੇ ਚੱਲੋ ਕਿ 44 ਤੋਂ 45, 46 ਤੱਕ ਲੈਂਥ ਜਿਹੜੀ ਸੂਟ ਦੀ ਹੈਗੀ ਜੇ ਬੜੇ ਆਰਾਮ ਦੇ ਨਾਲ। ਤੇ ਇਹਦੇ ਵਿੱਚ ਕਲਰ ਤੁਹਾਨੂੰ ਮੈਂ ਦਿਖਾ ਦਿੰਦਾ ਕਿ ਕਲਰ ਚੈੱਕ ਕਰਿਓ ਹੁਣ। ਬਹੁਤ ਸੋਹਣੇ ਸੋਹਣੇ ਕਲਰ ਨੇ ਤੇ ਬਹੁਤ ਜ਼ਿਆਦਾ ਪਿਆਰੇ ਪਿਆਰੇ ਸੂਟ ਨੇ। ਤੇ ਆਹ ਵੀ ਕਲਰ ਚੈੱਕ ਕਰਿਓ, ਸ਼ੇਡ ਆ ਗਈ ਜੇ ਪੀਚ, ਬਹੁਤ ਪਿਆਰੀ ਸ਼ੇਡ ਜੇ, ਬਹੁਤ ਜ਼ਿਆਦਾ ਸੋਹਣਾ ਇਹਦੇ ਵਰਕ ਹੋਇਆ ਜੇ। ਤੇ ਆਹ ਇਹਦੇ ਬਹੁਤ ਪਿਆਰਾ ਵਰਕ ਜੇ, ਫੈਬਰਿਕ ਹੈਗਾ ਜੇ ਕਾਟਨ ਦਾ, ਪਿਓਰ ਕੈਮਰਿਕ ਕਾਟਨ ਦੀ, ਬਹੁਤ ਸ਼ਾਨਦਾਰ ਵਰਕ ਦੇ ਨਾਲ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਚੈੱਕ ਕਰਿਓ, ਸਾਰਾ ਹੀ ਇਹਦੇ ਵਿੱਚ ਤੁਹਾਨੂੰ ਮਿਲ ਜੂਗਾ ਜੇ ਚਿਕਨ ਦਾ ਹੋਇਆ ਵਰਕ, ਤੇ ਨਾਲ ਇਹਦੇ ਲੱਗਾ ਜੇ ਪੈਚ, ਤੇ ਕਲਰ ਹੈਗਾ ਜੇ ਪੀਚ ਸੂਟ ਦਾ, ਤੇ ਨਾਲ ਇਹਦੇ ਦੁਪੱਟਾ ਜਿਹੜਾ ਜੇ ਮਸਲੀਨ ਦਾ, ਟਾਈ ਐਂਡ ਡਾਈ the, shipping free ਦੇ ਨਾਲ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਨੈਕਸਟ ਕਲਰ ਆ ਗਿਆ ਜੇ ਇਹਦੇ ਵਿੱਚ ਪਿੰਕ, ਪਿੰਕ ਸ਼ੇਡ ਬਹੁਤ ਪਿਆਰੀ ਜੇ, ਲਾਈਟ ਬੇਬੀ ਪਿੰਕ ਕਲਰ। ਤੇ ਇਹ ਤੁਸੀਂ ਸੂਟ ਚੈੱਕ ਕਰ ਲਿਓ, ਬਹੁਤ ਜ਼ਿਆਦਾ ਸ਼ਾਨਦਾਰ ਵਰਕ ਤੇ ਬਹੁਤ ਜ਼ਿਆਦਾ ਸ਼ਾਨਦਾਰ ਸੂਟ। ਫੈਬਰਿਕ ਹੈਗਾ ਜੇ ਪਿਓਰ ਕਾਟਨ ਦਾ, ਕੈਮਰਿਕ ਕਾਟਨ ਦਾ। ਤੇ ਇਹ ਤੁਸੀਂ ਵਰਕ ਵੇਖ ਸਕਦੇ ਜੇ ਸੂਟ ਦੇ ਉੱਤੇ ਕਿੰਨਾ ਸੋਹਣਾ ਆ। ਤੇ ਇਹਦਾ ਡਿਜ਼ਾਈਨ ਚੈੱਕ ਕਰ ਸਕਦੇ ਜੇ, ਨਾਲ ਇਹਦੇ ਪੈਚ ਲੱਗਾ ਜਿਹੜਾ ਉਹ ਵੇਖ ਸਕਦੇ ਜੇ। ਤੇ ਇਧਰੋਂ ਇਹਦੀਆਂ ਬਾਹਵਾਂ ਦੇ ਉੱਪਰ ਜਿਹੜਾ ਜੇ ਵਰਕ ਉਹ ਵੀ ਤੁਸੀਂ ਚੈੱਕ ਕਰ ਲਿਓ। ਦੁਪੱਟੇ ਨਾਲ ਮਸਲੀਨ ਕਾਟਨ ਦੇ ਆਉਣੇ ਜੇ ਪਲੇਨ। ਰੇਟ ਆਉਣਾ ਜੇ ਇਹਨਾਂ ਦਾ ਸੇਮ ਉਹੀ 990 ਰੁਪਈਏ, ਸ਼ਿਪਿੰਗ ਫ੍ਰੀ ਜੇ। ਪਾਰਟੀ ਵੀਅਰ ਸੂਟ ਨੇ, ਹੈਵੀ ਸੂਟ ਨੇ, ਤਾਂ ਰੇਟ ਵੀ ਅੱਜ ਦੇ ਜਿਹੜੇ ਜੇ ਉਹ ਹੈਵੀ ਹੋਣ ਵਾਲੇ ਆ। ਤੇ ਪਰ ਕੁਆਲਿਟੀ A1 ਜੇ, ਰੇਟ ਦੀ ਟੈਨਸ਼ਨ ਕੋਈ ਨਹੀਂ, ਕੁਆਲਿਟੀ ਬੈਸਟ ਜੇ ਤੇ ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਵੀ ਚੈੱਕ ਕਰੋ ਜੀ, ਇਹ ਵੀ ਫੈਬਰਿਕ ਆ ਗਿਆ ਜੇ ਕਮਾਲ ਦਾ ਤੇ ਸੂਟ ਆ ਗਿਆ ਜੇ ਟੌਪ ਦਾ।
ਕਲਰ ਆ ਗਿਆ ਜੇ ਇਹਦਾ ਸੀ ਗ੍ਰੀਨ। ਬਹੁਤ ਸੋਹਣਾ ਸੂਟ ਜੇ, ਬਹੁਤ ਜ਼ਿਆਦਾ ਪਿਆਰਾ ਸ਼ੇਡ ਤੇ ਬਹੁਤ ਜ਼ਿਆਦਾ ਸੋਹਣਾ ਸਟੱਫ। ਦੁਪੱਟੇ ਜਿਹੜੇ ਜੇ ਉਹ ਇਹਦੇ ਇਦਾਂ ਦੇ ਟਾਈ ਐਂਡ ਡਾਈ ਦੇ ਆਉਂਦੇ ਜੇ, ਮਸਲੀਨ ਦੇ, ਲੈਸ ਲੱਗੀ ਆਉਂਦੀ ਜੇ, ਵਰਕ ਸੋਹਣਾ ਜਿਹਾ ਹੋਇਆ ਬਾਹਾਂ ਦੇ ਉੱਤੇ ਤੇ ਸਾਹਮਣੇ ਫਰੰਟ ਦੇ ਉੱਤੇ। ਰੇਟ 890 ਰੁਪਈਏ, ਸੌਰੀ, 990 ਰੁਪਈਏ, ਸ਼ਿਪਿੰਗ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਵੀ ਸੂਟ ਚੈੱਕ ਕਰ ਲਿਓ ਜੀ, ਆਹ ਵੀ ਆ ਗਿਆ ਜੇ ਪਿਓਰ ਖਾਦੀ ਕਾਟਨ ਦੇ ਉੱਤੇ। ਬਹੁਤ ਜ਼ਿਆਦਾ ਸੋਹਣਾ ਸਟੱਫ ਜੇ, ਬਹੁਤ ਜ਼ਿਆਦਾ ਪਿਆਰਾ ਸੂਟ ਜੇ ਤੇ ਇਹ ਵੀ ਤੁਸੀਂ ਸਾਡੇ ਕੋਲ ਲੈ ਸਕਦੇ ਜੇ ਆਲ ਓਵਰ ਇੰਡੀਆ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ। ਕਲਰ ਆਊਗਾ ਜੇ ਆਫ ਵਾਈਟ ਸੂਟ ਦਾ। ਤੇ ਇਹ ਸਾਰੇ ਸੂਟ ਜਿਹੜਾ ਜੇ ਸਾਰੀ ਫਰੰਟ ਜਿਹੜੀ ਜੇ ਐਮਬ੍ਰੋਇਡਰੀ ਹੋਈ ਜੇ, ਇਹ ਤੁਸੀਂ ਵੇਖ ਸਕਦੇ ਜੇ, ਚੈੱਕ ਕਰ ਲਿਓ। ਬਹੁਤ ਪਿਆਰਾ ਸਟੱਫ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਜੇ ਤੇ ਇਹ ਤੁਹਾਨੂੰ ਪੂਰਾ ਸੂਟ ਇਦਾਂ ਮਿਲ ਜੂਗਾ ਜੇ। ਕੁਆਲਿਟੀ ਵੇਖ ਲਓ ਜੀ ਸੂਟ ਦੀ ਤੁਸੀਂ, ਲਾਈਨਿੰਗ ਲੱਗਣੀ ਜੇ ਸ਼ਰਟ ਨੂੰ ਤੇ ਇਹਦੇ ਵਿੱਚ ਤੁਸੀਂ ਆਪਣੇ ਸੂਟ ਰੈਡੀ ਕਰਵਾ ਸਕਦੇ ਜੇ। ਫਰੰਟ ਦੇ ਉੱਤੇ ਜਿੱਦਾਂ ਦਾ ਮਰਜ਼ੀ ਡਿਜ਼ਾਈਨ ਕਰਾ ਲਿਓ ਨਾਲ। ਤੇ ਇਹਦੇ ਨਾਲ ਦੁਪੱਟਾ ਜਿਹੜਾ ਜੇ ਉਹ ਆਉਣਾ ਜੇ ਮਲ ਕਾਟਨ ਦਾ, ਬਹੁਤ ਸ਼ਾਨਦਾਰ, ਬਹੁਤ ਪਿਆਰੀ ਕੁਆਲਿਟੀ ਦੇ ਵਿੱਚ। ਆਹ ਲਓ ਜੀ, ਦੁਪੱਟੇ ਦੇ ਵਰਕ ਵੇਖੋ ਪਹਿਲਾਂ ਤਾਂ। ਤੇ ਇਹੀ ਮਾਰਕੀਟ ਪ੍ਰਾਈਸ ਜਿਹੜੀ ਇਹਦੀ ਸੂਟ ਦੀ ਆ ਇਸ ਟਾਈਮ ਦੇ ਉੱਤੇ 1400 ਰੁਪਈਆ ਆ ਪ੍ਰਾਈਸ ਇਹਦਾ ਜੀ। ਤੇ ਆਪਣੇ ਕੋਲ ਹੈਗਾ ਜੇ ਸਿਰਫ ਤੇ ਸਿਰਫ 990 ਰੁਪਈਆਂ ਦੇ ਵਿੱਚ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਐਮਬ੍ਰੋਇਡਰੀ ਚੈੱਕ ਕਰ ਲਿਓ ਇਹਦੀ ਸੂਟ ਦੀ, ਦੁਪੱਟੇ ਚੈੱਕ ਕਰ ਲਿਓ ਤੇ ਬਹੁਤ ਜ਼ਿਆਦਾ ਸ਼ਾਨਦਾਰ ਸੂਟ ਦਾ ਵਰਕ ਚੈੱਕ ਕਰ ਲਿਓ। ਬੇਸ ਹੈਗਾ ਜੇ ਇਹਦਾ ਸੂਟ ਦਾ ਖਾਦੀ ਕਾਟਨ, ਬਹੁਤ ਟੌਪ ਦੀ ਕੁਆਲਿਟੀ। ਰੇਟ ਉਹੀ ਸੇਮ 990 ਰੁਪਈਏ, ਸ਼ਿਪਿੰਗ ਫ੍ਰੀ ਪੂਰੇ ਆਲ ਓਵਰ ਇੰਡੀਆ 'ਚ। ਤੇ ਆ ਵੀ ਚੈੱਕ ਕਰਿਓ ਜੀ ਇੱਕ ਸੂਟ, ਇਹ ਵੀ ਸੇਮ ਬੇਸ ਦੇ ਉੱਤੇ ਆ ਗਿਆ ਜੇ ਖਾਦੀ ਕਾਟਨ ਦੇ ਉੱਤੇ ਤੇ ਬਹੁਤ ਜ਼ਿਆਦਾ ਸੋਹਣੀ ਇਹਦੇ ਨਾਲ ਬਾਟਮ ਜੇ ਜਿਹੜੀ ਉਹ ਵੀ ਆ ਗਈ ਜੇ ਕਾਟਨ ਦੀ ਤੇ ਦੁਪੱਟਾ ਆ ਗਿਆ ਜੇ ਮਸਲੀਨ ਦਾ। ਤੇ ਪਹਿਲਾਂ ਤੁਹਾਨੂੰ ਮੈਂ ਸੂਟ ਦਿਖਾਵਾਂ ਜੀ, ਚੈੱਕ ਕਰੋ ਜੀ। ਸੂਟ ਦੇ ਉੱਤੇ ਐਮਬ੍ਰੋਇਡਰੀ ਚੈੱਕ ਕਰੋ ਜੀ, ਸਾਰਾ ਹੀ ਫੁਲਕਾਰੀ ਟਾਂਕੇ ਦਾ ਵਰਕ ਜੇ ਤੇ ਸਾਰਾ ਹੀ ਸੂਟ ਜਿਹੜਾ ਜੇ ਹੈਵੀ ਬਣਿਆ ਆ, ਨੈਕ ਤੋਂ ਲੈ ਕੇ ਤੇ ਘੇਰੇ ਤੱਕ ਸਾਰਾ ਸੂਟ A1 ਤੇ ਫਿਨਿਸ਼ਿੰਗ ਚੈੱਕ ਕਰੋ ਜੀ ਇਹਦੀ ਜਰੀ। ਤੇ ਇਹਦੇ ਨਾਲ ਦੁਪੱਟਾ ਚੈੱਕ ਕਰਿਓ ਜੀ। ਹੁਣ ਦੁਪੱਟਾ ਤੁਹਾਨੂੰ ਖੋਲ੍ਹ ਕੇ ਦਿਖਾ ਦਿੰਦਾ। ਦੁਪੱਟਾ ਭਾਜੀ ਖੋਲ੍ਹਿਓ ਮਾੜਾ ਜਿਹਾ। ਪਿੰਕ ਕਲਰ ਦਾ ਦੁਪੱਟਾ ਜੇ, ਸਾਰੇ ਦੁਪੱਟੇ ਦੇ ਉੱਤੇ ਬੂਟੀਆਂ ਭਰੀਆਂ ਜੇ, ਜਾਲ। ਤੇ ਆਹ ਲਓ ਜੀ, ਚੈੱਕ ਕਰੋ ਜੀ ਦੁਪੱਟਾ ਇਹਦਾ ਸੂਟ ਦਾ। ਕਲਰ ਹੈਗਾ ਜੇ ਪਿੰਕ ਤੇ ਰੇਟ ਆਊਗਾ ਜੇ ਇਹਦਾ ਵੀ ਸੇਮ ਉਹੀ 990 ਰੁਪਈਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਸਿੰਗਲ ਸੂਟ ਬੁੱਕ ਕਰ ਲਿਓ 990 ਰੁਪਈਆਂ ਦੇ ਨਾਲ। ਤੇ ਆ ਵੀ ਕਰਿਓ ਚੈੱਕ, ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਪਹਿਲਾਂ ਤਾਂ ਤੁਹਾਨੂੰ ਮੈਂ ਸੂਟ ਚੈੱਕ ਕਰਾਉਣਾ। ਪ੍ਰਾਈਸ ਇਹਦੀ ਜਿਹੜੀ ਜੇ ਬਹੁਤ ਜ਼ਿਆਦਾ ਹਾਈ ਵੀ ਆ ਤੇ ਕੁਆਲਿਟੀ ਜਿਹੜੀ ਆ ਉਹ ਵੀ A1 ਆ। ਤੇ ਫੈਬਰਿਕ ਹੈਗਾ ਜੇ ਇਹਦਾ ਬਹੁਤ ਜ਼ਿਆਦਾ ਸ਼ਾਨਦਾਰ ਕਾਟਨ ਦਾ, ਪਿਓਰ ਕਾਟਨ ਦਾ। ਤੇ ਆ ਤੁਸੀਂ ਸੂਟ ਵੇਖ ਸਕਦੇ ਜੇ, ਇਹਦਾ ਜਿਹੜਾ ਕਲਰ ਆ ਸੇਮ ਓਰੀਜਨਲ ਇਹੀ ਕਲਰ ਇਹਦਾ ਜੇ, ਚੈੱਕ ਕਰ ਲਿਓ ਜੀ।
ਆਹ ਲਓ ਜੀ। ਤੇ ਇਹ ਤੁਸੀਂ ਸਾਡੇ ਕੋਲ ਆਨਲਾਈਨ ਵੀ ਬੁੱਕ ਕਰ ਸਕਦੇ ਜੇ ਤੇ ਆਫਲਾਈਨ ਇੱਥੋਂ ਆਣ ਕੇ ਵੀ ਲੈ ਸਕਦੇ ਜੇ। ਇਹਦੇ ਵਿੱਚ ਸਾਰਾ ਹੀ ਮਿਰਰ ਦਾ ਵਰਕ ਹੋਇਆ ਜੇ, ਬੜਾ ਸ਼ਾਨਦਾਰ ਵਰਕ ਹੋਇਆ ਜੇ। ਤੇ ਨਾਲ ਇਹਦੇ ਤੁਹਾਨੂੰ ਮਿਲ ਜੂਗੀ ਜੇ ਇਹਦੇ ਬਹੁਤ ਸ਼ਾਨਦਾਰ ਜਿਹੜੀ ਬਾਟਮ ਹੈ, ਬਾਟਮ ਪਲਾਜ਼ੋ ਤੁਸੀਂ ਵੇਖ ਸਕਦੇ ਜੇ, ਪਲਾਜ਼ੋ ਦੇ ਉੱਤੇ ਵਰਕ ਚੈੱਕ ਕਰਿਓ ਜੀ। ਆਹ ਲਓ ਜੀ। ਤੇ ਆਹ ਸਾਰਾ ਪਲਾਜ਼ੋ ਤੇ ਹੋਇਆ ਜੇ ਵਰਕ, ਬਹੁਤ ਸ਼ਾਨਦਾਰ ਆਉਣੀ ਜੇ ਬਾਟਮ ਇਹਦੀ। ਤੇ ਨਾਲ ਇਹਦੇ ਚੈੱਕ ਕਰਿਓ ਜੀ ਦੁਪੱਟਾ। ਦੁਪੱਟਾ ਤਾਂ ਬਹੁਤ ਜ਼ਿਆਦਾ ਸ਼ਾਨਦਾਰ ਆ, ਬਹੁਤ ਜ਼ਿਆਦਾ ਕਮਾਲ ਦਾ ਦੁਪੱਟਾ ਜੇ। ਰੇਟ ਇਹਦਾ ਸੂਟ ਦਾ ਜਿਹੜਾ ਆਉਣਾ ਜੇ, ਉਹ ਬਹੁਤ ਜ਼ਿਆਦਾ ਪਲੱਸ ਰੇਂਜ ਜੇ, ਕੁਆਲਿਟੀ A1 ਜੇ। ਇਹਦਾ ਰੇਟ ਹੈਗਾ ਜੇ 1490 ਰੁਪਈਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਇਹ 2000 2500 ਵਾਲਾ ਸੂਟ ਹੈ, ਜਿਹੜਾ ਰੇਟ ਤੁਹਾਨੂੰ ਮਿਲ ਜੂਗਾ ਜੇ ਸਿਰਫ ਤੇ ਸਿਰਫ 1490 ਰੁਪਈਆਂ ਦਾ। A1 quality ਜੇ ਟੌਪ ਦੀ, ਬਹੁਤ ਜ਼ਿਆਦਾ ਸੋਹਣਾ ਸੂਟ ਜੇ, ਬਾਟਮ ਵਰਕ ਬਹੁਤ ਟੌਪ ਦਾ ਜੇ। ਤੇ ਇਹ ਤੁਸੀਂ ਸਾਡੇ ਕੋਲ ਬੁੱਕ ਕਰ ਸਕਦੇ ਜੇ ਸ਼ਿਪਿੰਗ ਫ੍ਰੀ ਦੇ ਨਾਲ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਹਾਂਜੀ, ਤੇ ਹੁਣ ਜਿਹੜੇ ਸੂਟ ਚੈੱਕ ਕਰਿਓ, ਇਹ ਆ ਗਏ ਜੇ ਪਾਰਟੀ ਵੀਅਰ ਸਿਲਕ ਬੇਸ ਦੇ ਵਿੱਚ। ਤੇ ਇਹਦਾ ਫੈਬਰਿਕ ਜਿਹੜਾ ਆਉਣਾ ਜੇ, ਇਹ ਆਊਗਾ ਜੇ ਤੁਹਾਨੂੰ ਮਿਲ ਜੂਗਾ ਵਿਸਕੋਸ ਔਰਗੈਂਜਾ ਦੀ ਸ਼ਰਟ ਦੇ ਨਾਲ। ਫੈਬਰਿਕ ਆ ਜਾਣਾ ਜੇ ਇਹਦਾ ਵਿਸਕੋਸ ਔਰਗੈਂਜਾ ਦਾ, ਸ਼ਰਟ ਸਾਰੀ ਬਣੀ ਜੇ ਬੜੀ ਸ਼ਾਨਦਾਰ। ਤੇ ਆਹ ਚੈੱਕ ਕਰਿਓ ਜੀ ਫੈਬਰਿਕ, ਤੇ ਨਾਲ ਇਹਦੇ ਵਰਕ ਚੈੱਕ ਕਰ ਲਓ ਜੀ ਸਾਰੇ ਸੂਟ ਦੇ ਉੱਤੇ ਹੁਣ। ਤੇ ਆਹ ਸਾਰਾ ਤੁਸੀਂ ਪਹਿਲਾਂ ਤਾਂ ਸੂਟ ਚੈੱਕ ਕਰਿਓ, ਫਿਰ ਤੁਹਾਨੂੰ ਮੈਂ ਬਾਟਮ ਤੇ ਫਿਰ ਇਹਦੀਆਂ ਵਿਖਾਉਣਾ ਬਾਹਾਂ। ਆ ਰਿਹਾ ਇਹਦਾ ਸਾਰਾ ਹੀ ਫਰੰਟ ਬਣਿਆ ਜੇ ਬੜਾ ਸ਼ਾਨਦਾਰ ਹੈਵੀ। ਫੈਬਰਿਕ ਹੈਗਾ ਜੇ ਵਿਸਕੋਸ ਔਰਗੈਂਜਾ ਦਾ। ਇਹ ਹੈਗੀ ਜੇ ਸ਼ਰਟ ਇਹਦੀ, ਤੇ ਇਹਦੇ ਨਾਲ ਹੈਗਾ ਜੇ ਦੁਪੱਟਾ ਔਰਗੈਂਜਾ ਦਾ। ਇਹ ਵੀ ਬਹੁਤ ਜ਼ਿਆਦਾ ਸੋਹਣਾ ਹੈਵੀ ਜੇ ਦੁਪੱਟਾ, ਦੁਪੱਟੇ ਦੇ ਪੱਲੇ ਬਹੁਤ ਟੌਪ ਦੇ ਬਣੇ ਜੇ। ਤੇ ਇਧਰੋਂ ਨਾਲ ਹੈਗੀ ਜੇ ਬਾਟਮ ਇਹਦੇ ਉਪਾੜਾ ਸਿਲਕ ਦੀ, ਬਹੁਤ ਪਿਆਰੀ ਬਾਟਮ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਆ ਔਰੇਂਜ ਕਲਰ ਦਾ। ਇਹਦੇ ਚ ਵੀਡੀਓ 'ਚ ਥੋੜ੍ਹਾ ਜਿਹਾ ਕਲਰ ਦਾ ਫਰਕ ਪੈਂਦਾ, ਪਰ ਬਹੁਤ ਜ਼ਿਆਦਾ ਸ਼ਾਨਦਾਰ। ਤੇ ਆਹ ਸੂਟ ਦੀ ਹੈਗੀ ਜੇ ਓਰੀਜਨਲ ਫੋਟੋ ਤੇ ਓਰੀਜਨਲ ਕਲਰ ਇਹਦਾ। ਰੇਟ ਹੈਗਾ ਜੇ ਇਹਦਾ ਸਿਰਫ ਤੇ ਸਿਰਫ 1490 ਰੁਪਈਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਇਸ ਤੋਂ ਬਾਅਦ ਜਿਹੜੇ ਸੂਟ ਆਉਣ ਵਾਲੇ ਆ, ਸਾਰੇ ਇਸੇ ਰੇਂਜ 'ਚ ਆਉਣੇ ਜੇ, ਪਰ ਕੁਆਲਿਟੀ A1 ਤੇ ਬਹੁਤ ਟੌਪ ਦੇ ਸੂਟ ਜੇ। ਕਲਰ ਸ਼ੇਡ ਆ ਗਈ ਜੇ ਪਿਸਤਾ, ਤੇ ਫੈਬਰਿਕ ਚੈੱਕ ਕਰਾਉਣਾ ਤੁਹਾਨੂੰ ਮੈਂ। ਪਹਿਲਾਂ ਤਾਂ ਕਲਰ ਦੀ ਓਰੀਜਨਲ ਟੋਨ ਚੈੱਕ ਕਰ ਲਿਓ ਇੱਕ ਵਾਰੀ। ਤੇ ਆਹ ਹੈਗਾ ਜੇ ਕਲਰ, ਇਹਦੇ ਨਾਲੋਂ ਥੋੜ੍ਹਾ ਜਿਹਾ ਡਾਰਕ ਹੈ ਕਲਰ। ਤੇ ਇਹਦੇ ਨਾਲ ਵੀ ਬਾਟਮ ਜਿਹੜੀ ਆਉਣੀ ਜੇ, ਬਹੁਤ ਸ਼ਾਨਦਾਰ ਆਉਣੀ ਜੇ ਉਪਾੜਾ ਸਿਲਕ ਦੀ। ਤੇ ਫੈਬਰਿਕ ਚੈੱਕ ਕਰਿਓ ਜੀ, ਵਿਸਕੋਸ ਔਰਗੈਂਜਾ ਦਾ ਫੈਬਰਿਕ ਜੇ। ਤੇ ਸਾਰਾ ਹੀ ਇਹਦੇ ਵਿੱਚ ਤੁਸੀਂ ਵਰਕ ਚੈੱਕ ਕਰੋ ਪਹਿਲਾਂ ਤਾਂ। ਆਹ ਲਓ ਜੀ, ਬੜਾ ਹੀ ਸ਼ਾਨਦਾਰ ਵਰਕ ਜੇ, ਬੜਾ ਹੀ ਸ਼ਾਨਦਾਰ ਫੈਬਰਿਕ ਜੇ। ਤੇ ਇਹ ਤੁਸੀਂ ਸਾਰੇ ਸੂਟ ਦੇ ਉੱਤੇ ਕਢਾਈ ਜਿਹੜੀ ਜੇ ਵੇਖ ਸਕਦੇ ਜੇ, ਫਰੰਟ ਦੇ ਵਿੱਚ ਬੂਟੀਆਂ ਬਹੁਤ ਸ਼ਾਨਦਾਰ ਜੇ। ਲੈਂਥ ਦੀ ਕੋਈ ਪ੍ਰੋਬਲਮ ਨਹੀਂ ਜੀ, ਇਹਦੇ ਨੈਕ ਤੇ ਕੋਈ ਡਿਜ਼ਾਈਨ ਨਹੀਂ ਹੈਗਾ। ਵਰਕ ਬਹੁਤ ਟੌਪ ਦਾ, ਨਾਲ ਦੁਪੱਟਾ ਵਿਸਕੋਸ ਔਰਗੈਂਜਾ ਦਾ, ਬਹੁਤ ਪਿਆਰਾ ਦੁਪੱਟਾ ਜੇ, ਪੱਲੇ ਦੁਪੱਟੇ ਦੇ ਬਹੁਤ ਸੋਹਣੇ ਹੈਵੀ ਬਣੇ ਜੇ। ਆਹ ਲਓ ਜੀ, ਇਹ ਤੁਸੀਂ ਸਾਡੇ ਕੋਲ ਬੁੱਕ ਕਰ ਸਕਦੇ ਜੇ ਸੇਮ ਰੇਟ ਦੇ ਵਿੱਚ, ਸੇਮ ਰੇਂਜ ਦੇ ਨਾਲ, 1490 ਰੁਪਈਆਂ ਦੇ ਵਿੱਚ, ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ 'ਚ। ਇਸ ਤੋਂ ਬਾਅਦ ਆ ਗਿਆ ਜੇ ਆਪਣੇ ਕੋਲ ਬਲੈਕ ਬਿਊਟੀ। ਇਹ ਵੀ ਤੁਹਾਨੂੰ ਮੈਂ ਚੈੱਕ ਕਰਾਵਾਂ ਜੀ। ਪਹਿਲਾਂ ਤਾਂ ਸੂਟ ਚੈੱਕ ਕਰਿਓ, ਬਹੁਤ ਪਿਆਰਾ ਸੂਟ ਜੇ, ਬਹੁਤ ਜ਼ਿਆਦਾ ਸੋਹਣਾ ਇਹਦਾ ਹੈਗਾ ਜੇ ਸਟੱਫ। ਤੇ ਆਹ ਇਹਦੇ ਚੈੱਕ ਕਰਿਓ ਜੀ, ਹੈਂਡ ਵਰਕ ਹੋਇਆ ਸੂਟ ਦੇ ਵਿੱਚ। ਆਹ ਸਾਰੇ ਸੂਟ ਦੇ ਵਿੱਚ ਤੁਹਾਨੂੰ ਹੈਂਡ ਵਰਕ ਹਾਈਲਾਈਟ ਮਿਲ ਜੂਗਾ ਜੇ। ਤੇ ਨਾਲ ਇਹਦੇ ਆ ਜਾਣਗੀਆਂ ਜੇ ਬਾਹਵਾਂ, ਬਹੁਤ ਸ਼ਾਨਦਾਰ ਡਿਜ਼ਾਈਨ ਬਾਹਵਾਂ ਦੇ ਉੱਤੇ। ਤੇ ਨਾਲ ਇਹਦੇ ਆ ਜਾਣਗੀਆਂ ਜੇ, ਇਹਦੇ ਨਾਲ ਆ ਜੂਗੀ ਬਾਟਮ, ਬਾਟਮ ਆਊਗੀ ਜੇ ਕਰੇਪ ਸਿਲਕ ਦੀ ਤੇ ਫੈਬਰਿਕ ਆਉਣਾ ਜੇ ਵਿਸਕੋਸ ਔਰਗੈਂਜਾ ਦਾ। ਤੇ ਇਹਦੇ ਨਾਲ ਦੁਪੱਟਾ ਜਿਹੜਾ ਜੇ ਇਹ ਵੀ ਆਉਣਾ ਜੇ ਔਰਗੈਂਜਾ ਦਾ। ਰੇਟ ਉਹੀ ਸੇਮ ਆਉਣਾ ਜੇ 1490 ਰੁਪਈਏ, ਸ਼ਿਪਿੰਗ ਫ੍ਰੀ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਵੀ ਸੂਟ ਜਿਹੜਾ ਜੇ ਇਹ ਵੀ 2000 ਦੀ ਰੇਂਜ ਦਾ ਸੀ, ਇਹ ਵੀ ਅੱਜ ਆਪਾਂ ਤੁਹਾਨੂੰ ਦੇ ਦਿੱਤਾ ਲੈਸ 'ਚ ਪਾ ਕੇ। ਤੇ ਇਹ ਤੁਸੀਂ ਸਾਡੇ ਕੋਲ ਬੁੱਕ ਕਰ ਸਕਦੇ ਜੇ। ਵਿਸਕੋਸ ਔਰਗੈਂਜਾ ਦਾ ਸੂਟ, ਸ਼ਰਟ ਦੇ ਉੱਤੇ ਵਰਕ ਬਹੁਤ ਸੋਹਣਾ ਜੇ, ਪੈਚ ਵਰਕ ਜੇ, ਪੈਚ ਦੇ ਨਾਲ ਐਮਬ੍ਰੋਇਡਰੀ ਵਰਕ ਜੇ ਬਹੁਤ ਸੋਹਣਾ। ਇਧਰੋਂ ਬਾਹਾਂ ਦੇ ਉੱਤੇ ਡਿਜ਼ਾਈਨ ਇਹਦਾ ਬੜਾ ਸੋਹਣਾ ਜੇ। ਤੇ ਇਹਦੇ ਥੋੜ੍ਹਾ ਜਿਹਾ ਆਹ ਪੈਚ ਜਿਹੜਾ ਜੇ ਇਹ ਪਲੱਸ ਹੋਇਆ ਆ, ਇਸ ਕਰਕੇ ਇਹਦਾ ਪ੍ਰਾਈਸ ਜਿਹੜਾ ਆਪਾਂ ਘੱਟ ਕਰਕੇ ਪਾ ਤਾ। ਉਦਾਂ ਇਹ ਸੂਟ ਜਿਹੜਾ ਹੈਗਾ ਇਹ ਵੀ 2000, 2500 ਦੀ ਰੇਂਜ ਦਾ ਸੀ। ਅੱਜ ਇਹ ਹੈਗਾ ਜੇ ਸਿਰਫ ਤੇ ਸਿਰਫ 1490 ਰੁਪਈਆਂ ਦਾ, ਸ਼ਿਪਿੰਗ ਫ੍ਰੀ ਦੇ ਨਾਲ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਲਓ ਜੀ, ਚੈੱਕ ਕਰੋ ਬਲੂ ਸ਼ੇਡ, ਬਹੁਤ ਸੋਹਣੀ ਸ਼ੇਡ ਜੇ, ਬਹੁਤ ਜ਼ਿਆਦਾ ਪਿਆਰਾ ਸੂਟ ਜੇ, ਜਾਮਣੀ ਸੂਟ। ਤੇ ਆਹ ਸੂਟ ਦਾ ਹੈਗਾ ਜੇ ਓਰੀਜਨਲ ਕਲਰ ਇਹਦਾ। ਤੇ ਚੈੱਕ ਕਰਿਓ ਪਹਿਲਾਂ ਇਹਦਾ ਵਰਕ ਸਾਰੇ, ਬਹੁਤ ਸ਼ਾਨਦਾਰ ਵਰਕ ਜੇ ਸੂਟ ਦੇ ਉੱਤੇ, ਹੈਂਡ ਵਰਕ। ਤੇ ਬਾਟਮ ਨਾਲ ਆਉਣੀ ਜੇ ਉਪਾੜਾ ਸਿਲਕ ਦੀ ਤੇ ਦੁਪੱਟਾ ਆਉਣਾ ਜੇ ਵਿਸਕੋਸ ਔਰਗੈਂਜਾ ਦਾ। ਤੇ ਆਹ ਸੂਟ ਚੈੱਕ ਕਰੋ ਜੀ, ਘੇਰੇ ਦੇ ਉੱਤੇ ਵੀ ਹੈਂਡ ਵਰਕ ਬੜਾ ਸੋਹਣਾ। ਰੇਟ ਉਹੀ ਸੇਮ ਇਹਦਾ ਵੀ 1490 ਰੁਪਈਏ, ਸ਼ਿਪਿੰਗ ਫ੍ਰੀ ਪੂਰੇ ਆਲ ਓਵਰ ਇੰਡੀਆ 'ਚ। ਤੇ ਆਹ ਵੀ ਚੈੱਕ ਕਰੋ ਜੀ, ਬਹੁਤ ਸ਼ਾਨਦਾਰ ਆ ਗਈ ਜੇ ਪਿਸਤਾ ਸ਼ੇਡ। ਤੇ ਬਹੁਤ ਪਿਆਰਾ ਜਿਹਾ ਸੂਟ ਜੇ ਤੇ ਬਹੁਤ ਜ਼ਿਆਦਾ ਸੋਹਣਾ ਵਰਕ ਹੈ ਇਹਦਾ ਵੀ। ਤੇ ਆਹ ਲਓ ਜੀ, ਇਹਦੇ ਆ ਗਿਆ ਜੇ ਬਹੁਤ ਸ਼ਾਨਦਾਰ ਵਰਕ ਤੇ ਨਾਲ ਹੈਂਡ ਵਰਕ ਹਾਈਲਾਈਟ। ਤੇ ਆਹ ਵੀ ਸਾਰਾ ਤੁਸੀਂ ਵੇਖ ਸਕਦੇ ਜੇ ਵਰਕ ਹੋਇਆ ਜੇ, ਵਿੱਚ ਇਹਦੇ ਲੱਗਾ ਜੇ can can ਤੇ ਹੈਂਡ ਵਰਕ ਦਾ ਹਾਈਲਾਈਟ ਮਿਲ ਜੂਗਾ ਤੁਹਾਨੂੰ। ਬਾਟਮ ਇਹਦੇ ਨਾਲ ਜਿਹੜੀ ਜੇ ਉਹ ਵੀ ਬਹੁਤ ਸੋਹਣੀ ਬਣੀ ਆ ਹੈਵੀ। ਤੇ ਬਾਟਮ ਜਿਹੜੀ ਜੇ ਉਹ ਆ ਜੂਗੀ ਮਸਲੀਨ ਦੀ ਤੇ ਦੁਪੱਟਾ ਪਲੇਨ ਆ ਜੂਗਾ ਮਸਲੀਨ ਦਾ, ਦੁਪੱਟੇ ਦੇ ਨਾਲ ਲੱਗੇ ਹੋਏ ਜੇ। ਤੇ ਇਹ ਤੁਸੀਂ ਸਾਡੇ ਕੋਲ ਲੈ ਸਕਦੇ ਜੇ ਸੇਮ ਰੇਟ ਤੇ ਸੇਮ ਰੇਂਜ ਦੇ ਨਾਲ, ਸ਼ਿਪਿੰਗ ਫ੍ਰੀ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੇ ਅੱਗੇ ਆ ਗਿਆ ਜੇ ਆਪਣੇ ਕੋਲ ਲਾਸਟ ਸੂਟ ਅੱਜ ਦੀ ਵੀਡੀਓ the, and suit ਤੇ ਐਂਡਲੈਸ ਸੂਟ, ਤਬਾਹੀ ਸੂਟ।
ਚੈੱਕ ਕਰੋ ਜੀ, ਪਹਿਲਾਂ ਤਾਂ ਕਲਰ ਹੀ ਵੇਖੋ ਇਹਦਾ ਜੀ, ਕਿੰਨਾ ਸ਼ਾਨਦਾਰ ਆ, ਐ ਪੂਰਾ ਔਰੇਂਜ ਕੁਲਫੀ ਵਰਗਾ ਰੰਗ। ਤੇ ਨਾਲ ਇਹਦੇ ਕੰਟਰਾਸਟ ਚੈੱਕ ਕਰ ਲਿਓ। ਬਾਟਮ ਜਿਹੜੀ ਜੇ ਚਨੌਨ ਦੀ ਜੇ ਪਲੇਨ, ਦੁਪੱਟਾ ਔਰਗੈਂਜਾ ਦਾ ਜੇ, ਵਰਕ ਹੋਇਆ ਜੇ ਦੁਪੱਟੇ ਤੇ ਵੀ ਬਹੁਤ ਸੋਹਣਾ। ਤੇ ਇਧਰੋਂ ਸੂਟ ਦੇ ਉੱਤੇ ਹੈਂਡ ਵਰਕ, ਤੇ ਇਧਰੋਂ ਘੇਰੇ ਦੇ ਉੱਤੇ ਵੀ ਇਹਦੇ ਹੈਂਡ ਵਰਕ, ਤੇ ਨੈਕ ਦੇ ਉੱਤੇ ਵੀ ਇਹਦੇ ਸਾਰਾ ਹੈਂਡ ਵਰਕ ਤੁਸੀਂ ਵੇਖ ਸਕਦੇ ਜੇ। ਤੇ ਇਹਦੀ ਲੈਂਥ ਜਿਹੜੀ ਜੇ 42 ਤੱਕ ਰੈਡੀ ਹੋ ਜਾਂਦੀ ਜੇ, 44 ਤੱਕ ਵੀ ਰੈਡੀ ਕਰ ਸਕਦੇ ਜੇ। ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ। ਤੇ ਇਹ ਸੀਗੇ ਸਾਡੇ ਕੋਲ ਸੋਹਣੇ ਸੋਹਣੇ ਸੂਟ ਪਾਰਟੀ ਵੀਅਰ ਜਿਹੜੇ ਆਪਾਂ ਤੁਹਾਨੂੰ ਦੇ ਦਿੱਤੇ ਆ। ਤੇ ਅੱਜ ਵੀਡੀਓ ਜਿਹੜੀ ਆ ਇਹ ਆਪਣੀ ਆਈ ਸੀ ਕਾਟਨ ਤੋਂ ਲੈ ਕੇ ਤੇ ਪੂਰੇ ਸਿਲਕ ਬੇਸ ਦੇ ਵਿੱਚ, ਕਾਟਨ ਦੇ ਸਿਲਕ ਬੇਸ ਤੇ ਸਾਰੇ ਪਾਰਟੀ ਵੀਅਰ ਸੂਟ ਸੀਗੇ। ਬਹੁਤ ਜ਼ਿਆਦਾ ਜਿਹੜੀ ਤੁਹਾਡੀ ਡਿਮਾਂਡ ਸੀਗੀ ਪਾਰਟੀ ਵੀਅਰ ਨੂੰ ਲੈ ਕੇ, ਉਹ ਅੱਜ ਆਪਾਂ ਓਵਰ ਕਰਤੀ ਆ। ਤੇ ਕੱਲ੍ਹ ਨੂੰ ਵੀਡੀਓ ਪਾਵਾਂਗੇ ਬਿਨਾਂ ਦੁਪੱਟਿਆਂ ਵਾਲੇ ਸੂਟਾਂ ਦੀ, ਕੈਮਰਿਕ ਕਾਟਨ ਦਿਆਂ ਦੀ। ਤੇ ਰੇਟ ਉਹੀ ਤੁਹਾਨੂੰ ਪਤਾ ਹੀ ਆ 545 ਵਾਲੇ, ਤੇ ਡਿਜ਼ਾਈਨ ਟੌਪ ਟੌਪ ਦੇ ਆਏ ਜੇ ਇਸ ਵਾਰੀ। ਤੇ ਬਾਕੀ ਆਹ ਸੂਟ ਸਾਰੇ ਆਪਾਂ ਹੁਣੇ ਲੱਗੇ ਆ ਇਹਨਾਂ ਨੂੰ ਵੀ ਇੱਕ ਵਾਰੀ ਸੈੱਟ ਕਰਨ, ਤੇ ਸਵੇਰੇ ਤੁਸੀਂ ਇਹ ਜਲਦੀ ਜਲਦੀ ਬੁੱਕ ਕਰਨੇ ਜੇ, ਤੇ ਵੀਡੀਓ ਜਿਹੜੀ ਆ ਵੱਧ ਤੋਂ ਵੱਧ ਸ਼ੇਅਰ ਕਰਨੀ ਜੇ। ਤੇ ਬਾਕੀ ਇੱਥੇ ਆਪਾਂ ਤੁਹਾਨੂੰ ਬੁਲਾ ਦਿੰਦੇ ਆ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।